ਅੱਜ ਡੀਸੀ ਦਫ਼ਤਰ ਜੀ, ਡੀਸੀ ਸਾਹਿਬ ਨੂੰ ਅਸੀਂ ਚਾਬੀਆਂ ਸੌਂਪੀਆਂ ਸੀਗੀਆਂ ਜੀ ਅੱਜ, ਜਿਹੜਾ ਕਿ ਅੱਜ ਤੋਂ ਜਿਹੜਾ ਵੀ ਜਿਹੜੇ ਪੀਟਰ ਜਿਹੜੇ ਨੇ ਜਗਾੜੂ ਮੋਟਰਸਾਈਕਲ ਨੇ, ਉਹਨਾਂ ਵਾਸਤੇ। ਅਸੀਂ ਟੈਕਸ ਪਾਸਿੰਗ ਸ਼ੋਰ ਪ੍ਰਦੂਸ਼ਣ ਭਰਦੇ ਹਾਂ, ਰੋਡਾਂ ਤੇ ਟੂਲ ਪਲਾਜ਼ਿਆਂ ਤੇ ਚੱਲਦੇ ਹਾਂ, ਟੋਲਸ ਭਰਦੇ ਹਾਂ, ਟੂਲ ਪਲਾਜ਼ੇ ਭਰਦੇ ਹਾਂ ਅਸੀਂ, ਫਿਰ ਵੀ ਅਸੀਂ ਘਰੇ ਵਿਹਲੇ ਬਹਿ ਕੇ ਸ਼ਾਂਤ ਹੋ ਕੇ ਮੁੜ ਕੇ ਜਾਈਏ।
ਸਾਨੂੰ ਮੁਸੀਬਤ ਆ ਜੀ ਜ਼ਿਆਦਾ ਮੋਟਰਸਾਈਕਲ ਰੇਹੜੀ ਦੀ ਆ ਜੀ। ਜੋ ਸਾਡਾ ਕੰਮ ਛੋਟੇ ਹਾਥੀਆਂ ਦਾ, ਪਿਕਅਪਾਂ ਦਾ, ਉਹ ਕੰਮ ਚੱਕ ਰਹੀ ਹੈ ਤੇ ਅਸੀਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਜੀ ਵੀ ਇਹ ਜੇ ਮੋਟਰਸਾਈਕਲ ਕੱਲੀ ਇੱਕ ਰੇਹੜੀ ਬੰਦ ਕੀਤੀ ਜਾਵੇ ਜੀ, ਸਾਰੀਆਂ ਗੱਡੀਆਂ ਆਪੋ ਆਪਣਾ ਮਾਲ ਚੱਕਣ ਤੇ ਆਪੋ ਆਪਣਾ ਮਾਲ ਢੋ ਕੇ ਆਪਣੇ ਘਰ ਦੇ ਗੁਜ਼ਾਰੇ ਚਲਾਉਣ। ਸਾਡਾ ਘਰ ਦਾ ਗੁਜ਼ਾਰਾ ਚਲਾਉਣਾ ਮੁਸ਼ਕਲ ਹੋਇਆ ਪਿਆ ਜੀ।
ਸ਼ਹੀਦ ਭਗਤ ਸਿੰਘ ਮਿਨੀ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਦੇ ਆਗੂ ਅੱਜ ਲੁਧਿਆਣਾ ਡੀਸੀ ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਵੱਲੋਂ ਜੁਗਾੜੂ ਵਾਹਨਾਂ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਉੱਥੇ ਇਸ ਮੌਕੇ ਉਹਨਾਂ ਵੱਲੋਂ ਇਸ ਮਾਮਲੇ ਸੰਬੰਧੀ ਲੁਧਿਆਣਾ ਡੀਸੀ ਨਾਲ ਮੁਲਾਕਾਤ ਕਰਕੇ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ। ਉੱਥੇ ਇਸ ਮੌਕੇ ਮਿਨੀ ਟਰਾਂਸਪੋਰਟ ਦੇ ਆਗੂਆਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਉਹਨਾਂ ਨੂੰ ਲੁਧਿਆਣਾ ਡੀਸੀ ਤੋਂ ਆਸ਼ਵਾਸਨ ਮਿਲਿਆ ਕਿ ਉਹਨਾਂ ਨੂੰ ਆ ਰਹੀ ਦਿੱਕਤਾਂ ਸੰਬੰਧੀ ਜਲਦ ਹੀ ਮੀਟਿੰਗ ਕਰਕੇ ਮੁਸ਼ਕਿਲਾਂ ਦਾ ਹੱਲ ਕੀਤਾ ਜਾਵੇਗਾ।
ਮੇਰਾ ਨਾਮ ਜੀ ਮਨਦੀਪ ਸਿੰਘ ਮੇਰਾ ਨਾਮ ਆ ਜੀ, ਸ਼ਹੀਦ ਭਗਤ ਸਿੰਘ ਮਿਨੀ ਟਰਾਂਸਪੋਰਟ ਐਸੋਸੀਏਸ਼ਨ ਨਾਲ ਪੰਜਾਬ ਪ੍ਰਧਾਨ ਜੀ।
ਅੱਜ ਡੀਸੀ ਦਫ਼ਤਰ ਕੀ ਕਰਨ ਆਏ ਹੋ?
ਅੱਜ ਡੀਸੀ ਦਫ਼ਤਰ ਜੀ, ਡੀਸੀ ਸਾਹਿਬ ਨੂੰ ਅਸੀਂ ਚਾਬੀਆਂ ਸੌਂਪੀਆਂ ਸੀਗੀਆਂ ਜੀ ਅੱਜ, ਜਿਹੜਾ ਕਿ ਅੱਜ ਤੋਂ ਜਿਹੜਾ ਵੀ ਜਿਹੜੇ ਪੀਟਰ ਜਿਹੜੇ ਨੇ ਜਗਾੜੂ ਮੋਟਰਸਾਈਕਲ ਨੇ, ਉਹਨਾਂ ਵਾਸਤੇ, ਤੇ ਉਹਨਾਂ ਦੀਆਂ ਅਸੀਂ ਚਾਬੀਆਂ ਸੌਂਪਣ ਆਏ ਸੀਗੇ। ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਚਾਬੀਆਂ ਦੀ ਜੀ ਅਸੀਂ ਰੱਖ ਸਕਦੇ, ਕੋਈ ਗੱਲ ਨਹੀਂ, ਤੁਹਾਨੂੰ ਜਿਹੜੇ ਸ਼ਹਿਰ ਦੇ ਵਿੱਚ ਸਮੱਸਿਆ ਪ੍ਰੋਬਲਮਾਂ ਆ ਰਹੀਆਂ ਉਹ ਤੁਹਾਡਾ ਸੋਲੂਸ਼ਨ ਦਾ ਹੱਲ ਕਰਾ ਸਕਦੇ ਹਾਂ, ਅਸੀਂ ਕਰਾ ਦਿਆਂਗੇ। ਤੇ ਇਹਨਾਂ ਨੇ ਵਿਸ਼ਵਾਸ ਜ਼ਰੂਰ ਦਵਾਇਆ ਵੀ ਕਹਿੰਦੇ ਤੁਹਾਡੀ ਹਫ਼ਤੇ ਤੱਕ ਮੀਟਿੰਗ ਅਸੀਂ ਉੱਪਰ ਲੈਵਲ ਤੇ ਕਰਵਾ ਸਕਦੇ ਹਾਂ।
ਕਿਹੜੀ ਕਿਹੜੀ ਸਮੱਸਿਆ ਆ ਰਹੀ ਸੀ?
ਸਾਨੂੰ ਜੀ ਮੋਟਰਸਾਈਕਲ ਆ ਸਾਡਾ, ਜਿਹਦੇ ਵੀ ਆਪਾਂ ਬਾਹਰ ਨਿਕਲਦੇ ਆ ਉਹਦਾ ਚਲਾਨ ਬਣ ਜਾਂਦਾ, ਜਿਹੜਾ ਇੱਕ ਮੋਟਰਸਾਈਕਲ ਆ ਜਿਹਦੇ ਮਗਰ ਰੇਹੜੀ ਲਾਈ ਹੋਈ ਆ ਉਹਦਾ, ਜਿਹੜਾ ਇੱਕ ਜਗਾੜੂ ਆ, ਨਾ ਕਿ ਉਹ ਆਪਾਂ ਉਹ ਲੀਗਲ ਉਹ ਚਲਾ ਨਹੀਂ ਸਕਦੇ, ਜੋ ਕਿ ਸਰਕਾਰ ਨੂੰ ਵੀ ਉਹ ਚੀਜ਼ 'ਚ ਘਾਟਾ ਤਾਂ ਸਾਨੂੰ ਵੀ ਘਾਟਾ ਵਾ, ਕਿਉਂਕਿ ਸਾਡਾ ਕੰਮ ਖੋਇਆ ਜਾ ਰਿਹਾ ਵਾ, ਸਰਕਾਰ ਦਾ ਟੈਕਸ ਦਾ ਕੰਮ ਖੋਇਆ ਜਾ ਰਿਹਾ। ਅਸੀਂ ਟੈਕਸ ਪਾਸਿੰਗ ਸ਼ੋਰ ਪ੍ਰਦੂਸ਼ਣ ਭਰਦੇ ਹਾਂ, ਰੋਡਾਂ ਤੇ ਟੂਲ ਪਲਾਜ਼ਿਆਂ ਤੇ ਚੱਲਦੇ ਹਾਂ, ਟੋਲਸ ਭਰਦੇ ਹਾਂ, ਟੂਲ ਪਲਾਜ਼ੇ ਭਰਦੇ ਹਾਂ ਅਸੀਂ, ਫਿਰ ਵੀ ਅਸੀਂ ਘਰੇ ਵਿਹਲੇ ਬਹਿ ਕੇ ਸ਼ਾਂਤ ਹੋ ਕੇ ਮੁੜ ਕੇ ਜਾਈਏ।
ਕਿੰਨੇ ਦਿਨ ਇੰਤਜ਼ਾਰ ਕਰੋਗੇ? ਕਿੰਨੇ ਦਿਨ?
ਇਹ ਸਿਰਫ ਜੀ ਸਾਡਾ ਦਸ ਦਿਨ ਦਾ ਟਾਈਮ ਦਿੱਤਾ ਗਿਆ ਜੀ। ਸਾਡੇ ਦਸਾਂ ਦਿਨਾਂ ਤੱਕ ਟਾਈਮ ਦੀ ਮੀਟਿੰਗ ਕੀਤੀ ਗਈ ਹੈ। ਅਸੀਂ ਉਸੇ ਲੈਵਲ ਤੇ ਪੰਜਾਬ ਦੇ ਪ੍ਰਧਾਨਾਂ ਨਾਲ ਲੈਵਲ ਕਰ ਮੀਟਿੰਗ ਕਰਕੇ ਕਲੀਅਰ ਕਰਾਂਗੇ। ਜੇ ਨਹੀਂ ਉਦੋਂ ਬਾਅਦ ਜੇ ਨਾ ਸਾਡੀ ਮੀਟਿੰਗ ਲਾਈ ਗਈ, ਅਸੀਂ ਪੂਰੇ ਪੰਜਾਬ ਲੈਵਲ ਦੇ ਉੱਤੇ ਲੁਧਿਆਣੇ ਦੇ ਵਿੱਚ ਅਸੀਂ ਡੀਸੀ ਸਾਹਿਬ ਦੇ ਦਰਾਂ ਦੇ ਮੂਹਰੇ ਧਰਨਾ ਲਾਵਾਂਗੇ।
ਜੀ, ਅੱਜ ਇਕੱਲਾ ਲੁਧਿਆਣੇ 'ਚ ਜਾਂ ਸਾਰੇ ਪੰਜਾਬ?
ਅੱਜ ਪੂਰੇ ਪੰਜਾਬ ਦੇ ਵਿੱਚ ਆ ਜੀ। ਅੱਜ ਸਾਰੇ ਪੂਰੇ ਪੰਜਾਬ ਦੇ ਸਾਰੇ ਡੀਸੀਆਂ ਸਾਹਿਬਾਨਾਂ ਦਾ ਘਿਰਾਓ ਕੀਤਾ ਗਿਆ ਜੀ ਅੱਜ ਪੂਰੇ ਜ਼ਿਲ੍ਹੇ ਲੈਵਲ ਦੇ ਵੱਲੋਂ। ਇਹ ਲੁਧਿਆਣਾ ਜ਼ਿਲ੍ਹਾ ਜੀ, ਇੱਧਰੋਂ ਮੇਰੀ ਡਿਊਟੀ ਲੱਗੀ ਸੀ, ਇੱਧਰਲੇ ਬੰਨੇ ਮੈਂ ਇਸ ਟਾਈਮ। ਸਾਡੇ ਪੂਰੇ ਪੰਜਾਬ ਬਲਜੀਤ ਸਿੰਘ ਬਬਲਾ ਜੀ ਸੂਬਾ ਪ੍ਰਧਾਨ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਮੈਂ ਸਿੱਧਵਾਂ ਬੇਟ ਤੋਂ ਸੈਕਟਰੀ ਹਾਂ ਮਿੰਨੀ ਟਰਾਂਸਪੋਰਟ ਆਲ ਪੰਜਾਬ ਦਾ।
ਤੇ ਅਸੀਂ ਸਾਨੂੰ ਮੁਸੀਬਤ ਆ ਜੀ ਜ਼ਿਆਦਾ ਮੋਟਰਸਾਈਕਲ ਰੇਹੜੀ ਦੀ ਆ ਜੀ। ਜੋ ਸਾਡਾ ਕੰਮ ਛੋਟੇ ਹਾਥੀਆਂ ਦਾ, ਪਿਕਅਪਾਂ ਦਾ, ਉਹ ਕੰਮ ਚੱਕ ਰਹੀ ਹੈ। ਅਸੀਂ ਓਵਰਲੋਡ ਪਾ ਰਹੇ ਹਾਂ ਚਾਰ ਸੌ ਸੱਤ ਦਾ, ਚਾਰ ਸੌ ਸੱਤ ਹੋਰ ਉਸ ਤੋਂ ਵੱਡੇ ਕੈਂਟਰਾਂ ਦਾ ਕੰਮ, ਇਸ ਤਰ੍ਹਾਂ ਢਾਂਚਾ ਸਾਰਾ ਹੀ ਵਿਗੜਿਆ ਹੋਇਆ ਜੀ। ਤੇ ਅਸੀਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਜੀ ਵੀ ਇਹ ਜੇ ਮੋਟਰਸਾਈਕਲ ਕੱਲੀ ਇੱਕ ਰੇਹੜੀ ਬੰਦ ਕੀਤੀ ਜਾਵੇ ਜੀ, ਸਾਰੀਆਂ ਗੱਡੀਆਂ ਆਪੋ ਆਪਣਾ ਮਾਲ ਚੱਕਣ ਤੇ ਆਪੋ ਆਪਣਾ ਮਾਲ ਢੋ ਕੇ ਆਪਣੇ ਘਰ ਦੇ ਗੁਜ਼ਾਰੇ ਚਲਾਉਣ। ਸਾਡਾ ਘਰ ਦਾ ਗੁਜ਼ਾਰਾ ਚਲਾਉਣਾ ਮੁਸ਼ਕਲ ਹੋਇਆ ਪਿਆ ਜੀ।
ਡੀਸੀ ਸਾਹਿਬ ਨੇ ਹੁਣ ਕੀ ਆਸ਼ਵਾਸਨ?
ਡੀਸੀ ਸਾਹਿਬ ਨੇ ਜੀ ਸਾਨੂੰ ਭਰੋਸਾ ਦਿੱਤਾ ਵਾ ਬਈ ਅਸੀਂ ਤੁਹਾਡੀ ਉੱਪਰ ਪ੍ਰਸ਼ਾਸਨ ਨਾਲ ਮੀਟਿੰਗ ਕਰਾ ਕੇ ਤੇ ਤੁਹਾਡਾ ਹੱਲ ਕਰਵਾਵਾਂਗੇ ਜੀ।
ਜੇ ਹੱਲ ਨਹੀਂ ਹੁੰਦਾ ਤਾਂ ਫਿਰ ਤੁਹਾਡਾ ਕੀ
ਜੇ ਨਹੀਂ ਹੱਲ ਹੁੰਦਾ ਜੀ, ਅਸੀਂ ਉੱਪਰ ਆਪਣੀ ਕਮੇਟੀ ਦੇ ਨਾਲ ਰਾਬਤਾ ਕਾਇਮ ਕਰਕੇ ਜੀ ਤੇ ਜੋ ਕਹਿਣਗੇ ਦਸ ਦਿਨਾਂ ਤੱਕ ਅਸੀਂ ਡੀਸੀ ਸਾਹਿਬ ਦੇ ਧਰਨਾ ਲਾਵਾਂਗੇ ਜੀ ਵੱਡਾ ਆਲ ਪੰਜਾਬ ਦਾ ਜੀ।